ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਆ ਤਿੰਨ ਪਸ਼ੂ ਤੋਕੜਾਂ ਗੱਬਣਾ ਚੈੱਕ ਪਾਸ ਵਿਖਾਉਣੇ, ਦੋ ਗਾਵਾਂ ਚੰਗੇ ਰਿਕਾਰਡ ਵਾਲੀਆਂ ਤੋਕੜਾਂ ਗੱਬਣਾ ਵੱਡੀਆਂ ਵਹਿੜਾਂ ਤੇ ਇੱਕ ਆਹ ਤੋਕੜ ਗੱਬਣ ਪਹਿਲਾਂ ਨੀ ਝੋਟੀ ਵਿਖਾਉਣੀ ਆ ਚੈੱਕ ਪਾਸ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਕਿੰਨਾ ਕਿੰਨਾ ਦੁੱਧ, ਕੀ ਕੀ ਮਿਲਕ ਰਿਕਾਰਡ ਆ। ਵੀਰ ਜੀ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਕਿਰਪਾ ਮਹਾਰਾਜ ਦੀ ਕੇ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂ, ਓਏ ਮਾਲ ਆਉਂਦਾ ਹੀ ਵਿਕਦਾ ਜਾਂਦਾ ਹੀ, ਆਉਂਦਾ ਹੀ ਵਿਕਦਾ ਜਾਂਦਾ।
ਤੇ ਵੇਖਿਆ ਪਰਸੋਂ ਵਾਲਾ ਮਾਲ?
ਤਿੰਨ ਕੁ ਸੈੱਟ ਕਰੀਦਾ ਹੁਣ, ਤਿੰਨਾਂ ਕੁ ਦਾ ਸੈੱਟ ਛੋਟਾ।
ਹਾਂਜੀ,
ਵੀਰਾ ਭਰਾਵਾਂ ਦੀ ਡਿਮਾਂਡ ਬੜੀ ਸੀ ਸ਼ਾਹੀ ਵਾਲ ਗਾਂ ਦੀ ਤੋਕੜ ਗੱਬਣ ਦੀ, ਤੇ ਚੰਗੀ ਝੋਟੀ ਜਾਂਦੇ ਪਹਿਲੇ ਸੂਏ ਲੈਣੀ ਤੇ ਵੱਡੀ ਵੱਛੀ ਹੈ ਕਿ ਚਾਲੀ ਕਿਲੋ ਵਾਲੀ ਫਾਰਮ ਵਾਲੀ ਵੱਛੀ ਆ, ਤੇ ਬੜੀ ਆ ਠੰਡਾ ਸ਼ਾਹੀ ਵਾਲ, ਠੰਡੀ ਮਿੱਠੀ ਬੜੀ ਆ ਕਰਮ ਵਾਲੀ।
ਚੰਗਾ ਮਾਲ ਸਾਰੇ।
ਮੇਨ ਗੱਲ ਇਹ ਆ ਜੱਗੇ ਵੀਰ, ਸਾਰਾ ਮਾਲ ਠੰਡਾ ਮਿੱਠਾ ਬੜਾ ਵਾ।
ਠੀਕ ਆ,
ਹਾਂ, ਤੇ ਤੋਕੜ ਗੱਬਣ ਆ, ਤੁਹਾਨੂੰ ਪਤਾ ਆਪਾਂ ਤੋਕੜ ਗੱਬਣ ਹੀ ਪਸ਼ੂ ਲਿਆਉਣਾ ਹੁੰਦਾ ਵਾ।
ਆਪਾਂ ਲੈਣਾ ਤੋਕੜ ਗੱਬਣ ਨਾ, ਆਪਾਂ ਸੱਜਰ ਘੱਟ ਲਈਦਾ, ਬਹੁਤ ਘੱਟ ਲਈਦਾ।
ਹਾਂ ਹਾਂਜੀ, ਹਾਂ।
ਤੇ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਵੇਗਾ ਪਰਸੋਂ ਨਾਲ?
ਸਾਰਾ ਹੀ ਮਾਲ ਵੇਖ ਗਿਆ ਜੱਗੇ ਵੀਰ, ਬੜਾ ਹੀ ਫੋਨ ਆਇਆ ਵੀਰਾ ਭਰਾਵਾ ਦਾ, ਬੜਾ ਹੀ ਮਾਨ ਤਾਨ ਕਰਦੇ ਵੀਰ ਭਰਾ।
ਚਲੋ,
ਬਾਕੀ ਵੀਰ ਭਰਾ ਫੋਨ ਲਾਇਆ ਕਰਨ, ਡੰਗਰ ਆਪਣੇ ਕੋਲ ਲਾ ਲਓ, ਜਦੋਂ ਵੀਡੀਓ ਪੈਂਦੀ ਆ ਆਪਾਂ ਫੋਨ ਹਰ ਇੱਕ ਦਾ ਚੁੱਕਦੇ ਆ, ਫੋਨ ਲਾਇਆ ਕਰਨ ਵੀਰ ਭਰਾ। ਹਾਂਜੀ ਹਾਂ, ਡੰਗਰ ਹੁੰਦੇ ਕੋਲ ਹੁੰਦਾ ਹੀ ਅਗੇ ਡੰਗਰ ਕੋਈ ਤੇ ਕੋਈ।
ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆਪਣੇ।
ਹਾਂਜੀ, ਸ਼ੁਰੂਆਤ ਤੇ ਫੋਨ ਨੰਬਰ ਜੇ ਆਪਣਾ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ, ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੋਣੀ ਆ ਆਪਾਂ ਭਾਜੀ ਜੱਗੇ ਵੀਰ।
ਤੇ ਕਰੀ ਸ਼ੁਰੂਆਤ ਪਹਿਲੇ ਨੰਬਰ ਵਾਲੀ।
ਪਹਿਲਾਂ ਥੱਲੇ ਆ ਖਾ ਝੋਟੀ ਦਾ ਜਿਹੜੀ ਸ਼ੈ ਲੱਗਾ ਵਾ, ਕਿਆ ਹੀ ਬਾਤਾਂ ਵਾ।
ਆ ਥੱਲਾ ਵੇਖੋ, ਕਿਆ ਹੀ ਬਾਤਾਂ ਜੀ।
ਤੇ
ਇਹ ਵੀ ਜੀ ਕਿੰਨੇ ਜਿਹੜੀ ਚੈੱਕ ਪਾਸ ਜੇ? ਪਹਿਲਾਂ ਸਿੰਘ ਸੁੰਗ ਵੇਖ ਲਓ, ਬਿਲਕੁਲ ਛੋਟੇ ਸਿੰਘ ਦੀ ਜੇ।
ਨਾੜਾ ਨੂੜਾ ਵਿਖਾ ਅਗਲੇ ਬੰਨੇ ਸਿੰਘ ਵੇਖ। ਹਾਂ, ਤੇ ਮਾੜਾ ਜਿਹਾ ਪਹਾੜਾ ਪਾਉਣਾ ਜੱਗੇ ਵੀਰ, ਮੇਨ ਗੱਲ ਮੇਨ ਗੱਲ ਮਾਸਾ ਕੁ ਪਹਾੜਾ ਪਾਲਾ ਕੱਟੀ ਥੱਲੇ, ਤੇ ਕੱਟੀ ਨੂੰ ਥਾਪੀ ਮਾਰ ਕੇ ਬਹਿ ਕੱਟੀ ਏਡੀ ਚੰਗੀ ਆ।
ਵੇਖ ਲਓ,
ਜੇ ਆਪਾਂ ਆਖਾਂਗੇ ਰੇ ਕਰਮਾਂ ਵਾਲੀ,
ਡਰ ਨਾ ਜਾਵੇ।
ਥੋੜਾ ਜਿਹਾ ਫੋਨ ਤੋਂ ਡਰਦੀ, ਮਾੜਾ ਜਿਹਾ ਫੋਨ ਥੱਲੇ ਕਰ ਲਾ ਤੇ ਧਾਰ ਤੇ ਵੇਖ ਇਧਰ ਵੇ,
ਸਭ ਤੋਂ ਵੱਡੀ ਗੱਲ ਇਹ ਵੀ ਜੀ ਆਉਂਦੀ ਹੱਥ ਤੇ ਦੋਵੇਂ ਵੇਲੇ ਹੀ।
ਧਾਰ ਤੇ ਮੇਨ ਗੱਲ ਕੱਟੀ ਵੇਖ ਜੱਗੇ ਵੀਰ।
ਆਹ ਵੇਖ ਲਓ, ਧਾਰਾਂ ਲੈ ਜਾਂਦੀ ਜੇ, ਫਿਰ ਦੇ ਦੇ ਧਾਰ ਰੱਖਣਾ ਮੈਂ
ਹਾਂ, ਆਇਆ ਲੱਗ ਹੁਣ ਕਰਮਾਂ ਵਾਲੀ
ਥੋੜੀ ਮਾਂ ਡਰ ਨਾ ਜਾਵੇ। ਚੱਲ ਬਾਅਦ ਭੈਣ ਭਰਾ ਆਖਣਗੇ ਕਿਤੇ ਗਰਮਿਆ।
ਵੇ ਕਿੱਡੀ ਪੋਲੀ, ਵੇ ਕਿੱਡੀ ਐ ਰੂ ਵਰਗੀ ਚਵਾਈ ਦੇ ਵੇ, ਐ ਮਿੱਠੀ ਆ।
ਬਾਕੀ ਆ ਮਿਲਕ ਮੇਨ ਵੇਖ ਲਓ ਗਾੜੀ, ਕਿਉਂ ਮਾਲ ਡਰ ਜਾਂਦਾ ਵਾ।
ਕੇ ਥਾਂ 'ਚ ਭੂਰ ਨਹੀਂ ਛੱਟਣ ਲੱਗੋਗੇ ਖਾ, ਕੋਈ ਗੱਲ ਹੀ ਨਹੀਂ ਅੱਗੇ ਵੀਰ। ਕੇ ਥਾਂ 'ਚ ਭੂਰ ਨਹੀਂ ਛੱਟਾ ਨਹੀਂ, ਹੁਣ ਦੂਰੋਂ ਵੇ ਖਾ ਐ ਸੀਲੀ ਕਿਰੇ ਕਰਮ ਵਾਲੀ ਵੇਖ ਇਧਰ।
ਸਭ ਤੋਂ ਵੱਡੀ ਗੱਲ ਸੀਲੀ ਸੀਲੀ ਨਹੀਂ ਲੱਭਦੀ।
ਮੇਨ ਗੱਲ ਹਿਲਦੀ ਨਹੀਂ ਆ, ਜਿੱਥੇ ਖਲੋ ਗਈ ਉੱਥੇ ਖਲੋ ਜਾਣਾ ਕਰਮ ਵਾਲੀ ਨੇ। ਥੋੜਾ ਜਿਹਾ ਫੋਨ ਤੋਂ ਡਰਦੀ। ਤੇ ਬਸ
ਇਹ ਵੀ ਜੀ ਕਿੰਨੇ ਜਦੀ ਚੱਕ ਪਾ ਜੇ, ਮੇਰੇ ਤੋਂ ਥੋੜਾ ਡਰਦੀ ਆ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਅੱਠ ਕਿਲੋ ਦੁੱਧ ਕੋਈ ਸੱਤ ਕਰਕੇ ਖੜੇ ਆਪਣੇ ਘਰੋਂ ਜੱਗੇ ਵੀਰ।
ਹਾਂਜੀ, ਕਿਆ ਹੀ ਬਾਤਾਂ ਜੀ।
ਹਾਂ, ਤੇ ਆਹ ਵੇ ਚੋਣ ਜਿਆਦੀ ਮੋਟਰ ਹੀ ਆ ਸਪੈਸ਼ਲ ਆ ਵੇ
ਇੰਨਾਂ ਦੇ ਸੱਜਣਾ ਦੁੱਧ ਦੇਣ ਦੀਆਂ ਲੋਕਾਂ ਦੀਆਂ ਤੇ ਅੱਠ ਅੱਠ ਕਿਲੋ ਹੁਣ।
ਵੇ ਜਿਆਦੀ ਠੰਡੀ ਮਿੱਠੀ ਚੋਣ ਬੜੀ ਜਿਆਦੀ ਚੰਗੀ ਮੈਂ ਜੱਗੇ ਵੀਰ। ਕੇ ਥਾਂ ਚ ਚੰਗਾ ਇਲਾਕਾ ਮਰਵੈਣ ਕੱਟੀ ਆ ਜੱਗੇ ਵੀਰ।
ਮੈਂ ਝੋਟੀ ਵੀ ਕਿਤੇ ਚੰਗੇ ਇਲਾਕੇ ਦੀ ਆਊ, ਕਿਤੇ ਕਿ ਡਰਦੀ ਥੋੜਾ ਜਿਹਾ, ਪਿੱਛੋਂ ਕਿਸੇ ਚੰਗੇ ਖਾਨਦਾਨ ਦੀ ਕੱਟੀ।
ਹਾਂ, ਚੰਗੇ ਖਾਨਦਾਨ ਦੀ ਆ ਕੱਟੀ। ਆਇਆ ਕਰਮਾ
ਬਾਕੀ ਸਿੰਘ ਸੁੰਗ ਚੰਗਾ, ਕੁਆਲਿਟੀ ਚੰਗੀ ਆ,
ਮਗਰੋਂ ਵੇ ਕਿੱਡੀ ਚੌੜੀ ਆ ਝੋਟੀ ਵੇ ਆ, ਪੁੱਡਾ ਪੱਡਾ ਵੇ ਕਿੱਡਾ ਚੰਗਾ ਵਾ।
ਪਿੱਠ ਪੂੜਾ ਵੀ ਚੰਗਾ, ਸਾਰੀ ਚੰਗੀ ਜੇ। ਕਿਆ ਹੀ ਬਾਤਾਂ ਜੀ।
ਇੱਕ ਤਾਂ
ਇਹ ਘੋੜੀ ਵਰਗੀ ਆ।
ਵੇ ਠੰਡੀ ਮਿੱਠੀ, ਥੋੜਾ
ਕੁੱਤਿਆ ਡਰ
ਥੋੜਾ ਜਿਹਾ ਮਾਲ ਦਾ ਜ਼ਿਆਦਾ ਕਰਦੀ ਕਰਮਾਂ ਵਾਲੀ।
ਡਰਦੀ ਥੋੜਾ, ਕੁੱਤੇ ਕੋਈ ਡਰ ਗਈ। ਅੰਦਰ ਤੋਰ ਲਾ, ਕੋਈ ਨਹੀਂ।
ਹਾਂ ਵੇ ਹੁਣ
ਕਿਆ ਹੀ ਬਾਤਾਂ, ਸਨੱਪ ਸਨੂਪ ਬੜਾ ਚੰਗਾ।
ਥੋੜਾ ਜਿਹਾ ਕਾਲਾ ਪੈਂਦੀ ਆ, ਮਈਆਂ ਡਿੰਗਦੀਆਂ ਅੰਦਰੋਂ।
ਕੀ ਫਿਰ ਵੀਰ ਜੀ, ਤਿੰਨਾਂ ਮਹੀਨੇ ਗੱਭਣ, ਚੈੱਕ ਪਾਸ ਤੇ ਦੁੱਧ ਸੱਤ ਕਿਲੋ।
ਸੱਤ ਕਿਲੋ। ਥੋੜਾ ਜਿਹਾ ਤੇਰੇ ਤੋਂ ਡਰਦੀ ਆ ਜੱਗੇ ਵੀਰ, ਫੋਨ ਤੋਂ ਡਰਦੀ ਆ ਕੱਟੀ ਥੋੜਾ ਜਿਹਾ।
ਡਰ ਗਈ ਥੋੜਾ, ਇੱਕ ਕੁੱਤੇ ਕੋ ਡਰ ਗਈ ਥੋੜਾ ਜਿਹਾ ਆਪਣੇ।
ਹਾਂ
ਤੇ ਵੀਰ ਜੀ ਦਾ ਮੁੱਲ ਫਿਰ ਇਹਦਾ?
ਮੁੱਲ ਜੀ ਆਈਏ ਵੀਰ ਜੀ, ਮੁੱਲ ਸੱਤਰ, ਹਾਂ ਨਾ ਪੈਂਹਠ ਹਜ਼ਾਰ ਦੀ ਕੱਟੀ ਦੇਣੀ ਆ, ਚੌਂਹਠ ਦੀ ਕੱਟੀ ਦੇਣੀ ਆ ਜੱਗੇ ਵੀਰ, ਕੋਈ ਜ਼ਿਆਦਾ ਫਰਕ ਨਹੀਂ ਰੱਖਣਾ।
ਹਾਂਜੀ ਹਾਂਜੀ, ਇੱਕ ਹਜ਼ਾਰ ਛੱਡ ਦਿਓ।
ਜਾਇ ਬਿਲਕੁਲ ਤਰੇਹਠ ਹਜ਼ਾਰ ਦੀ।
ਬਿਲਕੁਲ ਜਾਇਜ਼ ਜੀ,
ਕੋਈ ਵੀਰ ਭਰਾ ਫੋਨ ਲਾਵੇ ਖੁੱਲਾ ਹੀ ਮਾਨਤੜ ਹੋ ਜੂ ਤਰੇਹਠ ਹਜ਼ਾਰ ਚ ਵੀ ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਭਰਾ ਨੂੰ, ਮੋੜਨਾ ਨਹੀਂ ਹੈ ਜੱਗੇ ਵੀਰ।
ਘਾਟਾ ਪੈ ਜਾਣਾ ਜੀ।
ਤੇ ਬਾਕੀ ਕੋਈ ਵੀਰ ਭਰਾ ਇਹ ਨਾ ਆਖਣ ਗਰਮ ਆ ਐ ਜੋ ਆ, ਥੋੜਾ ਜਿਹਾ ਕੱਟੀ ਡਰ ਗਈ, ਕੁੱਤੇ ਤੋਂ ਡਰ ਗਈ ਕਰਮਾਂ ਵਾਲੀ। ਚਲੋ ਖਾ ਆਵੇ ਲੈ ਮੇਲਾ ਇਹਨੇ ਧਾਰ ਤੇ ਹੀ ਆ ਕਰਮਾਂ ਵਾਲੀ, ਥੋੜਾ ਜਿਹਾ ਡਰ ਗਈ ਆਵੇ ਆ ਲੈ ਧਾਰਾ ਲਈ ਜਾਂਦੀ ਆ ਕਰਮਾਂ ਵਾਲੀ, ਥੋੜਾ ਜਿਹਾ ਘਰੋਂ ਕੱਢੀ ਕਾਟਿਆ ਕਿਸੇ ਨੇ ਜਿਹਨਾਂ ਕੋਲ ਲਈ ਆਪਾਂ।
ਇਤਨਾ ਧਾਰਾਂ ਲਈ ਜਾਂਦੀ ਆ ਤੇ
ਆਵੇ ਏਦਾਂ ਬਸ ਬਹਿ ਨਾ ਭਾੜਾ ਵੀ ਨਹੀਂ ਖਾਣਾ ਕਰਮਾਂ ਵਾਲੀ ਨੇ, ਏਡੀ ਠੰਡੀ ਮਿੱਠੀ ਆ। ਹਾਂ ਤਰੇਹਠ ਹਜ਼ਾਰ ਦੀ ਦੇਣੀ ਆ, ਚੋਣ ਨੀ ਨਾ ਲੱਭਣੀ ਵੇਖ, ਜਦੋਂ ਮਰਜ਼ੀ ਧਾਰਾ ਲਾਇਆ ਹੋਇਆ ਆਖੇ ਦਸ ਫੁੱਟ ਤੇ ਧਾਰਾ ਜਾਊਗੀ ਆ ਕੱਟੀ ਦੀ ਅੱਗੇ ਵੀਰ, ਵੀਹ ਫੁੱਟ ਤੇ ਹੀ ਲਾਏ ਕੋਈ ਅੱਗੇ ਵੀਰ।
ਬਾਕੀ ਤਰੇਹਠ ਹਜ਼ਾਰ ਦੀ ਦੇ ਦਾਂਗੇ। ਉਹ ਧਾਰ ਤੇ ਬਾਕੀ ਗਵਾਂਢੀਆਂ ਘਰ ਹੀ ਜਾਂਦੀਆਂ, ਡਰੀ ਜਾਂਦੀ। ਤੇ ਗਾੜੀ ਕਾ ਗਈ ਦੂਜੇ ਨੰਬਰ ਤੇ ਸਾਹੀਵਾਲ,
ਹਾਂ ਸ਼ਾਹੀ ਅਲਗਾਂ ਆ ਗਈ ਦੂਜੇ ਨੰਬਰ ਤੇ।
ਇਹ ਵੀ ਚੰਗੀ ਠੰਡੀ ਧੀਰੀ ਆ।
ਹਾਂ ਇਹ ਤਿੰਨਾਂ ਮਹੀਨੇ ਚੈੱਕ ਪਾਸ ਜੇ, ਦੁੱਧ ਸੱਤ ਅੱਠ ਕਿਲੋ ਹੋਊਗਾ, ਕੋਈ ਸੱਤ ਅੱਠ ਕਿਲੋ ਕੋਈ ਸੱਤ ਕਿਲੋ ਕਰਕੇ ਮੰਨੇ ਜੱਗੇ ਵੀਰ।
ਇਹ ਵੀ ਜੀ ਕਿੰਨੇ ਚਿਰ ਚੈੱਕ ਪਾ ਜੇ? ਤੇ ਦੁੱਧ? ਅੱਛਾ ਜੀ, ਬਾਕੀ ਹੈ ਵੀ ਚੰਗੀ ਠੰਡੀ ਧੀਰੀ ਆ।
ਕੱਦ ਖਾ ਵੇਖ ਕਿੱਡਾ ਵਾ ਗਾਂ ਨੂੰ ਇਧਰ, ਮੇਨ ਗੱਲ ਜਿਹੜੀ ਵੇਖ ਕੱਦ ਕਿੱਡਾ ਵਾ।
ਪਹਿਲਾਂ ਕੱਦ ਵੇਖ ਲਓ ਕਿੱਡਾ ਜੇ, ਬਾਕੀ ਉਹ ਠੰਡੀ ਧੀਰੀ ਆ।
ਹਾਂ ਬਾਕੀ ਇਹਦੇ ਪਹਾੜਾ ਪੈ ਕੇ ਥੱਲੇ ਬਹਿ ਕੇ ਵਿਖਾ ਦਿੰਨੇ ਕਰਮਾਂ ਵਾਲੀ ਦੇ ਜੱਗੇ ਵੀਰ।
ਠੀਕ ਹੈ ਜੀ, ਬਾਕੀ ਇਹ ਵੀ ਹੈ ਚੰਗੀ ਠੰਡੀ ਧੀਰੀ ਆ। ਅੰਦਰੇ ਤੋੜ ਲਾ ਮੈਂ ਬਾਹਰ।
ਫੁੱਲ ਵੱਡੀ ਆ ਮੇਨ ਗੱਲ ਵੇਖ ਜੱਗੇ ਵੀਰ ਜਿਹੜੀ ਗੱਲ ਆ, ਨਿੱਕੀ ਜੀ ਗਾਂ ਥੋੜਾ ਵਾ ਕਿਤੇ ਥਾਣ ਚੱਡਾ ਵਿਖਾ ਵੇਖ।
ਬਾਕੀ ਥਾਣ ਵਿਖਾਓ ਕਿੱਡਾ, ਇੱਕ ਨਾ ਸਪੈਸ਼ਲ ਥਾਣ ਲੱਗਾ ਜੀ।
ਹਾਂ ਥਾਣ ਸਪੈਸ਼ਲ ਸੱਜਰ ਦੁੱਧ ਬਾਈ ਤੇਈ ਕਿਲੋ ਵਾਲੇ, ਕੱਦ ਬੁੱਤ ਵਾਲੀ ਕਿੱਡੀ ਆ ਵੇਖ ਮੇਨ ਸ਼ੈ।
ਸੱਜੇ ਦੁੱਧ ਬਾਈ ਤੇਈ ਕਿਲੋ ਦਿੰਦੀ ਹੈ। ਕੱਦ ਵੇਖੋ ਪਹਿਲਾਂ ਵੱਡਾ ਗੱਲ, ਏਡੀ ਸ਼ਾਹੀ ਆ ਗਾਂ ਦਾ ਕੱਦ ਨਹੀਂ ਹੁੰਦਾ। ਤੇ ਇਹਦੀ ਫੈਟ ਕੋਈ ਚੈੱਕ ਕਰਾ ਕੇ, ਸੌਦਾ ਕਰਨ ਤੋਂ ਪਹਿਲਾਂ ਕੋਈ ਇਹਦੀ ਫੈਟ ਚੈੱਕ ਕਰਾਵੇ ਸਾਡੇ ਘਰੋਂ।
ਹਾਂ ਮੇਨ ਗੱਲ ਆ ਫੈਨ ਚੈੱਕ ਕਰਾ ਲੈ ਜੇ ਅੱਠ ਆ ਜੇ ਤੇ ਲੈ, ਨਹੀਂ ਰਹਿਣ ਦੇ ਜੱਗੇ ਵੀਰ। ਇਧਰ ਵੇਖ ਵੇਖ ਕੱਦ ਬੁੱਤ ਦੀ ਵੇਖ, ਸ਼ਾਹੀ ਵਾਲ ਪਿਓਰ ਆ, ਬਾਕੀ ਇਹ ਕਾਲੀ ਪੈਣਾ ਵੇ, ਠੰਡੀ ਮਿੱਠੀ ਬੜੀ ਜ਼ਿਆਦੀ ਵੇਖ ਲਾ।
ਆ ਇਹ ਵੀ ਕੋਈ ਸ਼ਰਤ ਜੇ ਕੋਈ ਸੌਦਾ ਕਰਨ ਤੋਂ ਪਹਿਲਾਂ ਫੈਟ ਚੈੱਕ ਕਰਾ ਲੇ ਭਾਵੇਂ। ਠੰਡੀ ਧੀਰੀ ਆ, ਲੈ ਜਾਓ ਜੀ।
ਹਾਂ
ਇਹ ਆ ਵੀ ਸ਼ਾਹੀ ਵਾਲਾ ਗਾਵਾਂ ਘੱਟ ਲੱਭਦੀਆਂ,
ਸ਼ਾਹੀ ਵਾਲ ਜੱਗੇ ਵੀਰ ਲੱਭਦੀ ਹੀ ਘੱਟ ਆ ਕਰਮਾਂ ਵਾਲੀ ਤੇ ਮੇਨ ਸ਼ਾਇਦ ਮੈਨੂੰ
ਵੰਡ ਪਾ ਕੇ ਤੁਹਾਨੂੰ ਧਾਰਾਂ ਮਾਰ ਕੇ ਖਾਣਾ ਹੈ। ਬਾਕੀ ਠੰਡੀ ਧੀਰੀ ਆ। ਬਾਕੀ ਇਸ ਤਰ੍ਹਾਂ ਪਹਾੜਾ ਪਾ ਕੇ ਬਾਕੀ ਧਾਰਾਂ ਮਾਰ ਕੇ ਖਾ ਦੇਣੇ। ਬਾਕੀ ਇਹ ਤਾਂ ਧਾਰਾਂ ਮਾਰਨ ਦਾ ਮਕਸਦ ਇਹ ਆ ਵੀ ਬਾਕੀ ਬਹੁਤੇ ਵੀਰ ਆਂਦੇ ਆ ਵੀ ਕਿਤੇ ਸ਼ਾਹੀ ਵਾਲਾ ਗਾਂ ਗਰਮ ਨਾ ਹੋਵੇ।
ਕਈ ਵੀਰ ਭਰਾ ਕਹਿੰਦੇ ਗਰਮ ਨਾ ਹੋਵੇ ਜੱਗੇ, ਮੇਨ ਗੱਲ ਜਿਹੜੀ।
ਮੇਨ ਗੱਲ ਆ, ਕੋਈ ਗਰਮ ਨਹੀਂ, ਠੰਡੀ ਮਿੱਠੀ ਕਰਮ ਵਾਲੀ ਅੱਗੇ।
ਸਭ ਤੋਂ ਵੱਡੀ ਗੱਲ ਇਹ ਠੰਡੀ ਧੀਰੀ
ਥਣ ਥੁਣ ਖਾ ਵੇਖ ਕਿੱਡਾ ਸਪੈਸ਼ਲ ਆ, ਲਾ ਨਾੜਾ ਨੂੜਾ ਵੇਖ ਇਹਦੇ ਬਾਨੇ ਦੇ ਕਿੰਨੀਆਂ ਵਾ। ਵੇ ਮਿਲਕ ਵੇਣ ਇਹ ਪੈ ਵੀ ਲਾਈ ਆਉਂਦੀ ਆ।
ਮਾਰ
ਦੁੱਧ ਬਾਈ ਤੇਈ ਕਿਲੋ ਸੱਜਰ ਨੇ ਦਿੱਤਾ ਵਾ ਸ਼ਾਹੀ ਵਾਲ ਗਾਣ ਜੱਗੇ ਵੀਰ।
ਐਡੀ ਇੰਨੀ ਸ਼ਾਹੀ ਵਾਲ ਗਾਂ ਠੰਡੀ ਧੀਰੀ ਨਹੀਂ ਸੀ, ਬਾਕੀ ਵੇਖੀ ਚੋਣ ਵੇਖੋ ਪਹਿਲਾਂ ਦੇ ਬਿਲਕੁਲ ਸਾਫ਼ ਚਵਾ ਜੀ,
ਵੇ ਐ ਜਿਆਦੀ ਠੰਡੀ ਮਿੱਠੀ ਕਰਮ ਵਾਲੀ, ਇਹ ਥਾਂ 'ਚ ਭੂਰ ਨਹੀਂ, ਛੱਟਾਂ ਨਹੀਂ, ਨਾੜ ਨਹੀਂ, ਗਿਲਟੀ ਨਹੀਂ ਜੱਗੇ ਵੀਰ। ਵੇ ਆਹ ਚੀਜ਼ਾਂ ਨੇ ਲੱਭਦੀਆਂ ਸ਼ਾਹੀ ਹਾਲ 'ਚ।
ਪੂਰੀ ਵੱਡੀ
ਵੇਖ ਐ ਠੰਡੀ ਮਿੱਠੀ ਕਰਮ ਵਾਲੀ, ਵੇ ਜਿੱਦਾਂ ਮਰਜ਼ੀ ਬੈਠੇ ਰਹੋ ਕਰਮ ਵਾਲੀ ਥੱਲੇ, ਕੋਈ ਪਰਵਾਹ ਹੀ ਨਹੀਂ ਹੈ ਜੱਗੇ ਵੀਰ ਇਹਨੂੰ ਕੇ।
ਆ ਵੇਲ। ਇਹ ਆ ਵੀ ਇਹੋ ਜਿਹੀ ਨਸਲ ਲੱਭਦੀ ਬਹੁਤ ਘੱਟ ਆ
ਬਹੁਤ ਜ਼ਿਆਦੀ ਘੱਟ ਲੱਭਦੀ ਆ ਜੱਗੇ ਵੀਰ, ਇਹ ਗੱਲ ਆ। ਵੇ
ਸ਼ਾਹੀ ਵਾਲ ਗਾੜੀ ਦੇ ਵੀ ਗਰਮੀ ਤੋਹਫੇ ਗਰਮੀਆਂ ਦੇ
ਵੀਰ ਸਾਰੀ ਗਰਮੀਆਂ ਦੁੱਧ ਦੇਣਾ ਵਾ ਕਿ ਘਰਕਣਾ ਥੋੜਾ ਵਾ, ਭਾਵੇਂ ਧੁੱਪੇ ਬੰਨ੍ਹਦੇ ਕੋਈ। ਤੇ ਮੇਨ ਗੱਲ ਆ, ਗਾਂ ਕੋ ਦੁੱਧ ਅੱਠ ਕਿਲੋ, ਹੱਲੇ ਵੀ ਦੁੱਧ ਅੱਠ ਕਿਲੋ ਹੀ ਆ, ਗਾਂ ਕੋ ਆਪਾਂ ਸੱਤ ਕਰਕੇ ਦੇਣੀ ਕਿ ਵੀਰ ਭਰਾ ਨੂੰ ਜੱਗੇ ਵੀਰ, ਜਿਹੜੀ ਮੇਨ ਗੱਲ ਆ। ਲੈ ਭਾਵੇਂ ਬਿਨਾਂ ਵੰਗੇ ਤੋਂ ਬਹਿ ਜਾ, ਉਹ ਵੀ ਬਿਨਾਂ ਵੰਗੇ ਤੋਂ ਵੀ ਨਹੀਂ ਹਿਲਦੀ ਕਰਮ ਵਾਲੀ ਆ। ਵੇਖ ਲਾ, ਇਹ ਵੀ ਸ਼ੈ ਵਿਖਾ ਦੇ, ਇਹ ਬਿਨਾਂ ਵੰਗੇ ਤੋਂ ਵੀ ਨਹੀਂ ਹਿਲਦੀ ਕਰਮ ਵਾਲੀ, ਠੰਡੀ ਮਿੱਠੀ ਇੰਨੀ ਕੋਈ ਅੰਤੀ ਨਹੀਂ, ਭਾਵੇਂ ਕੋਈ ਭਰੇ ਬਾਜ਼ਾਰ ਚ ਚੋਲੇ।
ਆ ਇਹ ਆ ਵੀ
ਤੇ ਕੱਦ ਬੁੱਤ ਵੇਖ ਲਾ ਕਿੱਡਾ ਵਾ ਗਾਂ ਨੇ, ਫੁੱਲ ਰਾਜੀ ਚਮਕਾਲੀ ਆ।
ਤੇ ਇਹਦਾ ਫਿਰ ਵੀ ਜੀ ਮੁੱਲ ਦਾ
ਇਹਦਾ ਮੁੱਲ ਜਾਇਜ਼ ਜੇ ਜੱਗੇ ਵੀਰ, ਇਹੋ ਜਿਹੀ ਸ਼ਾਹੀ ਹਲ ਬਾਈ ਆ ਤੇਈਆਂ ਕਿਲੋ ਵਾਲੀ ਸੱਜਰ ਦੀ ਅੱਸੀ ਪਚਾਸੀ ਹਜ਼ਾਰ ਦੀ ਆਉਂਦੀ ਆ, ਆਉਣੀ ਆ।
ਆਉਣੀ ਭਾਜੀ ਆਉਣੀ ਆ, ਸਚਾਈ ਆ।
ਤੇ ਠੰਡੀ ਮੇਨ ਗੱਲ ਹੈ ਠੰਡੀ ਮਿੱਠੀ ਕਿੰਨੀ, ਥਣ ਥਣ ਚੱਡੇ ਦੀ ਸਾਫ ਆ, ਕੋਈ ਭੂਰ ਨਹੀਂ ਛੱਟਾ ਨਹੀਂ ਆ।
ਵਿਸਾਖੀ ਦੇ ਨਿੱਕੇ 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 ਗਾਵਾਂ ਦਾ ਲੱਖ ਲੱਖ ਰੁਪਇਆ ਮੁੱਲ ਆਉਂਦੇ ਆ।
ਹਾਂ ਤੇ ਇਹ ਆਪਾਂ ਅੱਜ ਦੇ ਦਈਏ ਭਾਜੀ ਪੰਤਾਲੀ ਹਜ਼ਾਰ ਦੀ ਦੇ ਦਈਏ, ਹਜ਼ਾਰ ਦੋ ਨਹੀਂ ਛੱਡਣਾ, ਪੰਜ ਛੱਡ ਦਈਏ,
ਕਰ ਦਈਏ ਬੰਦ, ਸੱਤ ਹੀ ਛੱਡ ਦਈਏ, ਦੋ ਹੋਰ ਛੱਡ ਦੇ ਚਾਲੀ ਚੋਂ।
ਅਠੱਤੀ ਦੀ ਸੈਂਤੀ ਹਜ਼ਾਰ ਦੀ ਦੇ ਦਾਂਗੇ ਜੱਗੇ ਵੀਰ, ਬਿਲਕੁਲ ਜਾਇਜ਼ ਜੀ।
ਹਾਂ ਕਿਆ ਹੀ ਬਾਤ।
ਸੈਂਤੀ ਹਜ਼ਾਰ ਦੀ ਗਾਂ ਦੇਣੀ। ਥਣ ਚੱਡਾ ਵੇਖ ਲਾ ਕਿੱਡਾ ਸਾਫ ਆ ਕਰਮ ਵਾਲੀ ਨੂੰ, ਐ ਠੰਡੀ ਮਿੱਠੀ ਆ ਮੇਨ ਗੱਲ।
ਬਾਕੀ ਅਗਲਾ ਗਾਂ ਥਾਣਾ ਜੀ ਵੀ ਆ ਗਈ ਜੀ।
ਹਾਂ ਸੈਂਤੀ ਹਜ਼ਾਰ ਕੋਈ ਜ਼ਿਆਦਾ ਨਹੀਂ, ਅੱਸੀ ਪਚਾਸੀ ਹਜ਼ਾਰ ਦੀ ਸੱਜਰ ਗਾਂ ਵਾ ਜੱਗੇ ਵੀਰੇ।
ਠੀਕ ਹੈ
ਕੱਦ ਬੁੱਤ ਵਾਲੀ ਵੜੀ ਦੇ ਅੱਗੇ ਦੇ ਵੇਖ ਲੈ ਟਰੱਕ ਹੀ ਆ ਗਿਆ ਵੇ, ਰੇਲ ਦਾ ਧੁਰਾ ਹੀ ਆ ਗਿਆ, ਇੱਕ ਹਿਸਾਬ ਦਾ ਰੇਲ ਦਾ ਡੱਬਾ ਹੀ ਆ ਗਏ।
ਗਾੜੀ ਦੇ ਫਿਰ ਇਹ ਕਿੱਥੋਂ ਲੈ ਆਂਦਾ, ਇੰਜਣ ਹੀ ਆ ਗਿਆ ਇਹਨੇ ਸਾਰਾ ਇੰਜਣ।
ਵੇਖ ਇੱਧਰ
ਸਭ ਤੋਂ ਵੱਡੀ ਗੱਲ ਇਹ ਸੁਣ ਕੇ ਹੈਰਾਨਗੀ ਹੋਊਗੀ ਵੀ ਗੱਭਣ ਇਹ ਸਾਢੇ ਸੱਤਾਂ ਮਹੀਨਿਆਂ ਦੀ,
ਸੱਤਾਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ ਆ ਜੱਗੇ ਵੀਰ ਕਰਮਾਂ ਵਾਲੀ ਕੋ,
ਪੂਰੇ ਗਿਣਤੀ ਦੇ ਪੰਤਾਲੀਆਂ ਦਿਨਾਂ ਨੂੰ ਗਾਂ ਫੇਰ ਸੁੰਦੀ ਜੇ।
ਤੇ ਪੰਤਾਲੀ ਦਿਨਾਂ ਨੂੰ ਗਾਂ ਸੁੰਦੀ ਆ। ਇੱਧਰ ਇਹ ਨਾੜਾਂ ਵੇਖ ਤੇ ਥਣ ਵੇਖ ਕਿੱਡਾ ਜ਼ਿਆਦਾ ਚੰਗਾ, ਕੋਈ ਨਿੱਕੇ ਨਿੱਕੇ ਜਿਹੇ ਥਣਾਂ ਵਾਲੀਆਂ ਥੋੜਾ ਵਾ, ਥਣ ਸਪੈਸ਼ਲ ਵੇਖ ਕਿੱਡੇ ਆ।
ਹਾਲੇ ਵੀ ਜੀ ਇਹਦੇ ਇੱਕ ਦੁੱਧ ਕਿੰਨਾ ਹੋਊ?
ਵੀਰ ਅੱਠ ਕਿਲੋ ਕੋਈ ਸੱਤ ਕਰਕੇ ਲੈ ਜੇ ਇਹਦੇ ਕੋਲ ਵੀ।
ਹਾਲੇ ਵੀ ਅੱਠ ਕਿਲੋ ਦੁੱਧ ਤੇ ਪੰਤਾਲੀਆਂ ਦਿਨਾਂ ਨੂੰ ਗਾਂ ਫੇਰ ਸੂ ਪੈਣੀ ਜੇ।
ਇੱਧਰ ਇਹ ਏਡੀ ਠੰਡੀ ਮਿੱਠੀ ਕੋਈ ਅੰਤ ਹੀ ਨਹੀਂ, ਥੋੜਾ ਜਿਹਾ ਕਰਦੀ ਆ।
ਕਿਆ ਬਾਤਾਂ
ਆ ਲੈ
ਚੌਥੇ ਚੋਂ ਮਾਰਦੇ
ਆ ਲੈ ਲੈ ਐ ਕਿ ਥਾਂ 'ਚ ਭੂਰ ਨਹੀਂ ਛੱਟਾਂ ਨੇ। ਸੱਜਣ ਦਾ ਤਾਂ ਕਿੰਨਾ ਦਿੱਤਾ ਹੋਊਗਾ? ਕੋਈ
ਇਹ ਸੱਜਰ ਆ ਵੇਲੇ ਇੱਕ ਨੰਬਰ ਟੈਗ ਪਿਆ ਜੀ ਦੋਵਾਂ ਕੰਨਾਂ ਵਾਲੀਆਂ ਦੂਜੇ ਫਾਰਮ
ਫਾਰਮ ਦੀ ਆ, ਕੋਈ ਮੇਰੇ ਕੋਲ ਰਿਕਾਰਡ ਵੀ ਲੈ ਜੇ। ਅਠੱਤੀ ਕਿਲੋ ਸੱਜਣ ਦੁੱਧ ਦਿੱਤਾ ਪਿਛਲੇ ਸੂਏ ਜੱਗੇ ਵੀਰੇ ਨੇ, ਅਠੱਤੀ ਕਿਲੋ।
ਘਰ ਵਾਲਿਆਂ ਦੇ ਦੱਸਣ ਮੁਤਾਬਿਕ।
ਤੇ ਬਾਕੀ ਏਡੀ ਗਾਂ ਅਠੱਤੀ ਕਿਲੋ ਦੁੱਧ ਆਂਦਾ ਵੀ ਕੀ ਆ, ਇਹ ਯਾਰ ਕਿ ਚਾਲੀ ਕਿਲੋ ਦੁੱਧ ਦੇ ਜੂਗੀ ਮੱਛੀ ਜੱਗੇ ਵੀਰ।
ਲੈ ਜਾਓ ਵੀਰ ਜੀ।
ਚਾਲੀ ਲੀਟਰ ਵਾਲੀ ਤੋਕੜ ਗੱਬਣ ਗਾਂ ਜੇ, ਕਿਆ ਹੀ ਬਾਤ ਆ।
ਤੇ ਵੇਖ ਫੇਸ ਬਿਊਟੀ ਵੇਖ ਕਿੱਡੀ ਜ਼ਿਆਦੀ ਚੰਗੀ ਆ, ਵੱਡੀ ਗਾਂ ਵਾ, ਤਿਆਰ ਹੋਈ ਇੱਕ ਦਸ ਨੂੰ ਵਿਕਣ ਵਾਲੀ, ਲੱਖ ਨੂੰ ਹੱਥ ਲਾਉਣ ਵਾਲੀ ਆ ਇਹ।
ਇਹ ਤੇ ਕੋਈ ਦੋ ਡੇਢ ਮਹੀਨੇ ਨੂੰ ਅੱਜ ਤੋਂ ਕੁੜੀ ਜਿਸ ਤਰ੍ਹਾਂ ਉਹ ਝੂਠੇ ਜਿਹੇ ਐਪ ਚੱਲੇ ਆ ਪੈਸਾ ਡਬਲ ਵਾਲਾ, ਇਹਨੇ ਡੇਢ ਮਹੀਨੇ ਨੂੰ ਪੈਸਾ ਡਬਲ ਕਰਨਾ ਜੀ।
ਇਹ ਹੀ ਡੇਢ ਮਹੀਨੇ ਨੂੰ ਪੈਸਾ ਡਬਲ ਕਰਨ ਵਾਲੀ, ਇਹ ਹੀ ਲਾਟਰੀ। ਵੇਖ ਫੁੱਲ ਕੱਦ ਬੁੱਤ ਦੀ ਮੇਨ ਗੱਲ ਵੇਖ ਅੱਗੇ ਵੀਰ, ਛੋਟੇ ਹੱਥੀ ਕੱਲੀ ਆਊਗੀ, ਛੋਟੇ ਹੱਥੀ ਕੱਲੀ ਜਾਊਗੀ ਜਿੱਥੇ ਵੀ ਜਾਣੀ ਆ।
ਕੱਲੀ ਜਾਊ ਛੋਟੇ ਹਾਥੀ।
ਵੇਖ ਚਮਕ ਡਮਕ ਵੇਖ ਕਿੰਨੀ ਜ਼ਿਆਦੀ ਆ।
ਲੈ ਜਾਓ ਵੀਰ ਜੀ,
ਮੇਨ ਗੱਲ ਭਾਵੇਂ ਭਰੇ ਬਾਜ਼ਾਰ ਚ ਚੋਈ ਆ, ਇਹਨਾਂ ਨੂੰ ਕੋਈ ਪਰਵਾਹ ਥੋੜਾ ਕਰਮ ਵਾਲਿਆਂ ਨੂੰ। ਵੇਖ
ਲੈ ਲੈ ਜਾਓ ਵੀਰ ਜੀ, ਕਣਕ ਨਾ ਖਾਏ।
ਵੇਖ ਵੱਡੀ ਗਾਂ ਵਾ ਸੱਜਰ, ਚਾਲੀ ਕਿਲੋ ਐਰਕੀ ਚਾਲੀ ਕਿਲੋ ਦੁੱਧ ਭਰ ਜੂਗੀ ਹੱਸ ਕੇ ਹੀ ਅੱਗੇ ਵੀਰ।
ਕਿਆ ਹੀ ਬਾਤਾਂ।
ਥੱਲੇ ਦੀ ਸਫਾਈਆਂ ਸਫੂਈਆਂ ਵੇਖ ਲੈ ਕਿੰਨੀਆਂ ਜ਼ਿਆਦੀਆਂ ਚੰਗੀਆਂ ਇਹਨੂੰ ਹੱਲੇ ਵੀ।
ਬਾਕੀ ਇਹ ਆ ਵੀ ਗਾਂ ਇਹੋ ਜਿਹੀਆਂ ਗਾਵਾਂ ਤਿਆਰ ਹੋਈਆਂ ਰਕਮ ਲਾਉਂਦੀਆਂ, ਨਾਲ ਦੂਣ ਪਾ ਪਾ ਉੱਠਦੀਆਂ।
ਹਾਂ,
ਤੇ ਇਹਦਾ ਵੀ ਜੀ ਫਿਰ ਮੁੱਲ ਜਿਹੜਾ ਅੱਜ ਕਰਦੀ ਆ, ਜਿਹੜਾ ਡੇਢ ਮਹੀਨੇ ਨੂੰ ਕੋਈ ਡਬਲ ਕਰ ਲੇ,
ਇਹ ਇਹ ਅੱਜ ਮੁੱਲ ਇਹ ਪੰਜਾਹ ਹਜ਼ਾਰ ਦੀ ਪੂਰੀ ਦੇ ਦੀ ਜਾਇਜ਼।
ਕਰ ਦਈਏ ਛੋਟ ਥੋੜੀ ਬਹੁਤ, ਥੋੜੀ ਕਰ
ਚਾਲੀ ਕਿਲੋ ਵਾਲੀ ਆ ਜੱਗੇ ਵੀਰ, ਕੋਈ ਬਾਹਰੋਂ ਲੈਣ ਚੱਲ ਜੇ ਹੁਣ ਵੀ ਸੱਠ ਦੀ ਆਉਣੀ ਹੈ, ਹੁਣ ਵੀ ਸੱਠ ਦੀ ਆਉਣੀ ਜਿਹੜੇ ਸਮੇਂ ਚੱਲਣ ਡੇ ਆ।
ਛੱਡ ਦਈਏ ਪੰਜ ਸੱਤ,
ਪੰਜ ਨਹੀਂ ਦਸ ਹੀ ਛੱਡ ਦੇਣਾ।
ਚਾਲੀ ਹਜ਼ਾਰ ਦੀ, ਹੋਰ ਹਜ਼ਾਰ ਛੱਡ ਦੇ, ਸੈਂਤੀ ਹਜ਼ਾਰ ਦੀ।
ਚਾਲੀ ਦੀ ਤਿੰਨ ਸੈਂਤੀ ਸੈਂਤੀ ਹਜ਼ਾਰ ਦੀ ਆ। ਫੜ ਲਓ ਹੁਣ ਜਿਹੜਾ ਮਰਜੀ ਆ ਫਰਾਈ ਇੱਧਰ ਇਹ
ਬਸ ਕੋਈ ਹੁਣ ਆਫਰ ਆਏ ਜੇ, ਹੁਣ ਛੋਟਾ ਛਾਟਾਂ ਵਾਲੇ ਕੰਮ ਹੋ ਗਏ ਜੇ। ਵੀਰ ਨੇ ਤਾਂ ਕਮਲਿਆ ਆਪ ਨੂੰ ਬੜੀ ਮਹਿੰਗੀ ਪੈਂਦੀ ਊ।
ਵੇ, ਇੱਧਰ ਇਹ ਸੱਜਰਾ ਇਹਨਾਂ ਚੱਡਾ ਵੇਖ ਲਾ, ਸੱਤਾਂ ਸਾਢੇ ਸੱਤਾਂ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ, ਸੱਜਰ ਚਾਲੀ ਕਿਲੋ ਦੁੱਧ ਦੇ ਜੂ ਰਿਕਾਰਡ ਨਾਲ ਜੱਗੇ ਵੀਰ।
ਡੇਢ ਡੇਢ ਮਹੀਨੇ ਨੂੰ ਗਾਣਾ ਸੂਏ ਦੇ ਆਪਾਂ ਰੋਜ਼ਾਨਾ ਭਰਾਂਗੇ, ਜਿੰਨੇ ਦਿਨ ਉੱਤੇ ਖੜੂਗੀ ਨਾ ਉਹਨੇ ਹਜ਼ਾਰ।
ਹਰਜਾਨਾ ਭਰਾਂਗੇ। ਉਹਨੇ ਹਜ਼ਾਰ ਉਹਨੇ ਹਜ਼ਾਰ ਵੱਧ, ਉਹਨੇ ਹਜ਼ਾਰ ਵੱਧ ਜੇ ਡੇਢ ਮਹੀਨੇ ਨੂੰ ਮੇਰੀ ਵੱਛੀ ਨਾ ਸੂਵੇ। ਸੈਂਤੀ ਹਜ਼ਾਰ ਦੀ ਜਾਇਜ਼ ਹੈ ਨਾ, ਕੋਈ ਜ਼ਿਆਦਾ ਮੁੱਲ ਨਹੀਂ ਆ।
ਹਾਂ ਬਿਲਕੁਲ ਜਾਇਜ਼।
ਸੈਂਤੀ ਸੈਂਤੀ ਹਜ਼ਾਰ ਜਿਹੜੇ ਸੱਠ ਇਹ ਆ, ਮੈਂ ਕੀ ਮੁੱਲ ਕੀਤਾ ਆਪਾਂ ਚੌਂਹਠ ਤਰੇਹਠ ਦੀ ਮੈਂ ਦੇ ਦਾਂਗੇ ਜੱਗੇ ਵੀਰ, ਤਰੇਹਠ ਹਜ਼ਾਰ ਦੀ ਕੱਟੀ ਦੇ ਦਾਂਗੇ।
ਤਰੇਹਠ ਇਹੋ ਜਿਹੇ ਭਾਅ ਨਹੀਂ ਕਿਤੋਂ ਲੱਭਣੇ।
ਇਹ ਪਾਣੀ ਦਾ ਲੱਭਣੇ ਜੱਗੇ ਵੀਰ, ਜੇ ਹੁਣ ਲੋਕਾਂ ਦੇ ਭਾਣਾ ਜੇ ਬਾਜ਼ਾਰ ਪੱਧਰ ਹੋਇਆ, ਆਪਾਂ ਵੀ ਪੱਧਰ ਹੀ ਕਰਤਾ ਵਾ। ਦੁੱਧ ਵੇਖ ਮਾਈਆਂ ਉਹ ਕਿੰਨਾ ਕਿੰਨਾ ਵੱਡੀਆਂ ਗਾਵਾਂ, ਰਕਮ ਜੋੜਨ ਵਾਲੀਆਂ ਵਾ ਗਾਂ ਜੱਗੇ ਵੀਰ।
ਬਾਕੀ ਕੋਈ ਭੈਣ ਭਰਾ
ਬਾਕੀ ਕੋਈ ਭੈਣ ਭਰਾ ਫੋਨ ਲਾਵੇ ਮੋੜਨਾ ਹੀ ਨਹੀਂ ਆ, ਪਤਾ ਨਹੀਂ ਕਿੱਥੇ ਦੇ ਦੇਣੀਆਂ ਵਾ।
ਠੀਕ ਹੈ।